ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੰਬਈ ਹਾਤੇ ਵਿੱਚ ਪ੍ਰਚਾਰ। ਸਮੁੰਦਰ ਦੇ ਨਾਲ ਗੋਹੀ ਤੇ ਗਿਆ ਸ਼ਹਿਰਾਂ ਦੇ ਵਿੱਚ ਦੀ ਹੁੰਦੇ ਹੋਏ ਮਹਾਬਲੇਸ਼ਵਰ ਤੀਰਥ ਉੱਤੇ ਆ ਗਏ। ਇੱਥੋਂ ਪੰਚਵਟੀ ਪਹੁੰਚੇ। ਪੰਚਵਟੀ ਉਹ ਅਸਥਾਨ ਹੈ ਜਿੱਥੇ ਸ਼੍ਰੀ ਰਾਮਚੰਦਰ ਜੀ ਲਕਸ਼ਮਣ ਤੇ ਸੀਤਾ ਸਮੇਤ ਰਹੇ ਸਨ। ਇਹਨਾਂ ਇਲਾਕਿਆਂ ਵਿੱਚ ਰਾਮ ਭਗਤੀ ਬਹੁਤ ਸੀ, ਪਰ ਵਹਿਮ ਦੀ ਸੂਰਤ ਵਿੱਚ ਗੁਰੂ ਜੀ ਨੇ ਅਸਲੀ ਰਾਮ ਦਾ ਪ੍ਰਚਾਰ ਕੀਤਾ। ਸੰਘਣੇ ਜੰਗਲਾਂ ਦੇ ਵਿੱਚ ਦੀ ਲੰਘਦੇ ਹੋਏ ਉਸ ਅਸਥਾਨ ਉੱਤੇ ਆ ਗਏ ਜਿੱਥੇ ਅੱਜ-ਕੱਲ੍ਹ ਬੰਬਈ ਸ਼ਹਿਰ ਹੈ। ਪਹਿਲਾਂ ਇਸ ਦਾ ਨਾਮ ਬੰਗਈ ਸੀ। ਬੰਗਈ ਵਿੱਚ ਇੱਕ ਛੋਟੀ ਜਿਹੀ ਬਸਤੀ ਤੇ ਮੰਦਰ ਸਨ। ਮੇਲਾ ਲੱਗਦਾ ਸੀ। ਮੱਛਲੀਆਂ ਫੜਨ ਵਾਲੇ ਮਾਹੀਗਰ ਰਹਿੰਦੇ ਸਨ। ਗੁਰੂ ਜੀ ਨੇ 10 ਦਿਨ ਉਹਨਾਂ ਵਿੱਚ ਸੱਤਿਆ ਧਰਮ ਦਾ ਉਪਦੇਸ਼ ਦਿੱਤਾ। ਸਭ ਨੂੰ ਕਿਹਾ, ਇਹ ਰੰਗ ਰਲੀਆਂ ਖੁਸ਼ੀਆਂ ਤਦੇ ਹੀ ਚੰਗੀਆਂ ਲੱਗਦੀਆਂ ਹਨ ਜੇ ਕਰਤਾਰ ਦੇ ਨਾਮ ਦਾ ਸਿਮਰਨ ਵੀ ਕਰੀਏ। ਜੇ ਕਰਤੇ ਨੂੰ ਭੁੱਲ ਜਾਈਏ ਤਾਂ ਸਾਰੇ ਰੰਗ ਫਿੱਕੇ ਤੇ ਦੁੱਖਾਂ ਦਾ ਕਾਰਨ ਹੁੰਦੇ ਹਨ। ਨਸ਼ੇ ਨਹੀਂ ਵਰਤਣੇ ਚਾਹੀਦੇ, ਪਰ ਇਸਤਰੀ ਨੂੰ ਮਾਂ ਭੈਣ ਸਮਝਣਾ ਚਾਹੀਦਾ ਹੈ। ਧਰਮ ਦੀ ਕਿਰਤ ਕਰਦਿਆਂ ਹੋਇਆਂ ਵਾਹਿਗੁਰੂ ਨੂੰ ਚੇਤੇ ਰੱਖਣਾ ਚਾਹੀਦਾ ਹੈ। ਵਿਸ਼ਾਲ ਸਾਗਰ ਦੇ ਕਿਨਾਰੇ ਰਹਿੰਦੇ ਹੋਏ ਅਨੁਭਵ ਕਰੋ ਕਿ ਤੁਸਾਂ ਅਗਲੀ ਦਰਗਾਹ ਦੇ ਭਵ ਸਾਗਰ ਨੂੰ ਪਾਰ ਕਰਨਾ ਹੈ। ਉਥੇ ਨਾਮ ਭਗਤੀ ਬੇੜੀ ਹੋਣੀ ਚਾਹੀਦੀ ਹੈ। ਸੋਮਨਾਥ ਦੇ ਮੰਦਰ ਵਿੱਚ ਬੰਬਈ ਤੋਂ ਗੁਰੂ ਜੀ ਧਰਮਪੁਰ ਗਏ। ਧਰਮਪੁਰ ਤੋਂ ਬਰੋਚ ਪਹੁੰਚ ਗਏ। ਇਹ ਸ਼ਹਿਰ ਨਰਮਦਾ ਨਦੀ ਦੇ ਦਹਾਨੇ ਉੱਪਰ ਹੈ, ਜਿੱਥੇ ਉਦਾਸੀ ਸਾਧੂਆਂ ਦੇ ਮੱਠ ਬਹੁਤ ਸਨ। ਇੱਥੇ ਗੁਰੂ ਸਾਹਿਬ ਜੀ ਦਾ ਗੁਰਦੁਆਰਾ ਹੈ ਜੋ ਉਦਾਸੀ ਸਾਧੂਆਂ ਦੇ ਕੋਲ ਹੈ। ਜੋਗੀਆਂ ਤੇ ਸੰਨਿਆਸੀਆਂ ਨੇ ਗੁਰੂ ਮਹਾਰਾਜ ਜੀ ਨਾਲ ਬਹੁਤ ਚਰਚਾ ਕੀਤੀ। ਉਹਨਾਂ ਨੂੰ ਤਨ ਸਾੜ ਕੇ ਤਪੱਸਿਆ ਕਰਨ ਤੋਂ ਰੋਕਿਆ ਤੇ ਸੱਚਾ ਭਗਤੀ ਮਾਰਗ ਦਰਸਾਇਆ। ਨਰਮਦਾ ਨੂੰ ਪਾਰ ਕਰਕੇ ਗੁਰੂ ਜੀ ਜੂਨਾਗੜ੍ਹ ਰਾਜ ਵਿੱਚ ਚਲੇ ਗਏ। ਉਸ ਸਮੇਂ ਇਸ ਦੇ ਹਾਕਮ ਮੁਸਲਮਾਨ ਸਨ, ਪਰ ਵਸੋਂ ਬਹੁਤੀ ਹਿੰਦੂਆਂ ਦੀ ਹੀ ਸੀ, ਜੋ ਨਵੇਂ ਮੁਸਲਮਾਨ ਬਣੇ ਸਨ। ਜੂਨਾਗੜ੍ਹ ਰਾਜ ਵਿੱਚ ਪ੍ਰਾਚੀਨ ਹਿੰਦੂ ਮੰਦਰ ਬਹੁਤ ਹਨ। ਸਭ ਤੋਂ ਵੱਡਾ ਤੇ ਸ਼ਾਹੀ ਮੰਦਰ ਸੋਮਨਾਥ ਮੰਦਰ ਹੈ। ਸੋਮਨਾਥ ਦਾ ਮੰਦਰ ਸਮੁੰਦਰ ਦੇ ਕਿਨਾਰੇ ਹੈ। ਇਹ ਸ਼ਿਵ ਜੋਤੀ ਲਿੰਗ ਮੰਦਰ ਨੂੰ ਮਹਿਮੂਦ ਗਜ਼ਨਵੀ ਨੇ ਕਈ ਵਾਰ ਲੁੱਟਿਆ ਤੇ ਕਰੋੜਾਂ ਰੁਪਇਆਂ ਦੀ ਦੌਲਤ ਲੁੱਟੀ ਸੀ। ਇਸ ਦੀ ਮੂਰਤੀ ਸ਼ਿਵਲਿੰਗ ਹੇਠੋਂ ਕਈ ਸੇਰ ਪੱਕੇ ਹੀਰੇ ਜਵਾਹਰਾਤ ਮਿਲੇ ਸੀ। ਉਸ ਲੁੱਟ ਨੇ ਮੁਸਲਮਾਨਾਂ ਦੇ ਦਿਲਾਂ ਉੱਤੇ ਦੋ ਵੱਡੇ ਅਸਰ ਕੀਤੇ ਸਨ। ਇੱਕ ਇਹ ਹੈ ਕਿ ਹਿੰਦੂ ਕਮਜ਼ੋਰ ਹਨ, ਲੜਨਾ ਇਹਨਾਂ ਨੂੰ ਭੁੱਲ ਗਿਆ ਹੈ ਤੇ ਦੂਸਰਾ ਇਹਨਾਂ ਕੋਲ ਦੌਲਤ ਬਹੁਤ ਹੈ, ਲੁੱਟੋ ਤੇ ਐਸ਼ ਕਰੋ। ਜਿਸ ਸਮੇਂ ਸ੍ਰੀ ਗੁਰੂ ਨਾਨਕ ਜੀ ਸੋਮਨਾਥ ਪਹੁੰਚੇ, ਉਸ ਵੇਲੇ ਇਸ ਮੰਦਰ ਦੀ ਹਾਲਤ ਚੰਗੀ ਨਹੀਂ ਸੀ। ਭਾਰੀ ਪੱਥਰਾਂ ਦੀਆਂ ਕੰਧਾਂ ਰੋ ਰਹੀਆਂ ਸਨ। ਆਰੀਆਂ ਦਾ ਗੌਰਵ ਖਤਮ ਹੋ ਚੁੱਕਾ ਸੀ। ਬੜੇ-ਬੜੇ ਤਵੇਲੇ ਸੁੰਨੇ ਸਨ। ਕੰਧਾਂ ਤੇ ਮੰਦਰਾਂ ਦੇ ਕਲਸ਼ ਕਈਆਂ ਥਾਵਾਂ ਉੱਤੋਂ ਢੱਠੇ ਹੋਏ ਸੀ। ਵੱਡੇ ਮੰਦਰ ਵਿੱਚ ਮੂਰਤੀ ਰੱਖੀ ਹੋਈ ਸੀ। ਪੁਜਾਰੀ ਵੀ ਸਨ, ਪੈਸੇ ਵੀ ਚੜ੍ਹਦੇ ਸੀ। ਸ਼ਿਵ ਸ਼ਕਤੀ ਨੂੰ ਸੱਚੀ ਵੀ ਮੰਨਿਆ ਜਾ ਰਿਹਾ ਸੀ। ਫਿਰ ਵੀ ਪੁਜਾਰੀਆਂ, ਮੂਰਤੀਆਂ ਤੇ ਯਾਤਰੂਆਂ ਦੇ ਚਿਹਰਿਆਂ ਉੱਤੇ ਉਤਸ਼ਾਹ ਤੇ ਭਗਤੀ ਦੀ ਲਾਲੀ ਨਹੀਂ ਸੀ। ਸਭ ਦੇ ਰੰਗ ਪੀਲੇ ਹੋਏ ਸਨ। ਗੁਰੂ ਜੀ ਵੱਡੇ ਮੰਦਰ ਦੇ ਇੱਕ ਥੜ੍ਹੇ ਉੱਤੇ ਜਾ ਬੈਠੇ। ਆਪਣੇ ਨਿੱਤ ਕਰਮ ਅਨੁਸਾਰ ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਆਖਿਆ, ਮਰਦਾਨਿਆ, ਰਬਾਬ ਵਜਾ, ਮੁਰਦਿਆਂ ਨੂੰ ਸੁਰਜੀਤ ਕਰੀਏ। ਦੇਖ, ਸਮੁੰਦਰ ਦੀਆਂ ਲਹਿਰਾਂ ਕਿੰਨੇ ਉਤਸ਼ਾਹ ਨਾਲ ਉੱਠ ਰਹੀਆਂ ਹਨ, ਪਰ ਇਸ ਮੰਦਰ ਦੀਆਂ ਕੰਧਾਂ ਦੇ ਅੰਦਰ ਮਨੁੱਖ ਜੀਵਨ ਮਰ ਚੁੱਕਿਆ ਹੈ, ਕਿਉਂਕਿ ਜੋ ਪਰਮਾਤਮਾ ਦੇ ਨਾਮ ਦਾ ਸਿਮਰਨ ਛੱਡ ਕੇ ਪੱਥਰ ਪੁਜਾਰੀ ਬਣ ਗਏ ਹਨ। ਅੰਮ੍ਰਿਤ ਵੇਲਾ ਵੀ ਸੀ। ਸੂਰਜ ਦੀਆਂ ਲਾਲ ਰਿਸ਼ਮਾਂ ਉਦੈ ਹੋ ਰਹੀਆਂ ਸਨ। ਸਮੁੰਦਰ ਨੂੰ ਚੱਟ ਕੇ ਆ ਰਹੀ ਠੰਡੀ-ਠੰਡੀ ਹਵਾ ਚੱਲ ਰਹੀ ਸੀ। ਮੰਦਰ ਦੇ ਪੁਜਾਰੀ ਪੂਜਾ ਵਿੱਚ ਰੁੱਝੇ ਸਨ। ਪੂਜਾ ਕਰਨ ਵਾਲੇ ਲੋਕ ਹੌਲੀ-ਹੌਲੀ ਕੋਈ ਆ ਰਹੇ ਸਨ ਤੇ ਕੋਈ ਜਾ ਰਹੇ ਸਨ। ਉਸ ਸਮੇਂ ਗੁਰੂ ਜੀ ਨੇ ਆਸਾ ਰਾਗ ਵਿੱਚ ਸ਼ਬਦ ਉਚਾਰਿਆ, ਜਿਨੀ ਨਾਮ ਵਿਸਾਰਿਆ, ਦੂਜੈ ਭਰਮ ਭੁਲਾਈ, ਮੂਲ ਛੋਡ ਡਾਲੀ ਲੱਗੇ, ਕਿਆ ਪਾਵੈ ਛਾਈ, ਬਿਨ ਨਾਵੇਂ ਕਿਉ ਛੂਟੀਐ, ਜੇ ਜਾਣੈ ਕੋਈ, ਗੁਰਮੁਖ ਹੋਏ ਤਾਂ ਛੂਟੀਐ, ਮਨਮੁਖ ਪਤ ਖੋਈ। ਰਹਾਉ। ਜਿਨੀ ਏਕੋ ਸੇਵਿਆ, ਪੂਰੀ ਮਤ ਪਾਈ, ਆਦਿ ਜੁਗਾਦਿ ਨਿਰੰਜਣਾ, ਜਨ ਹਰ ਸਰਣਾਈ, ਸਾਹਿਬ ਮੇਰਾ ਏਕ ਹੈ, ਅਵਰ ਨਹੀਂ ਭਾਈ, ਕੇਤੀ ਤੇ ਸੂਖ ਪਾਇਆ ਸਾਚੇ ਪ੍ਰਥਾਈ। ਗੁਰ ਬਿਨ ਕੀਨੈ ਨ ਪਾਇਓ ਕੇਤੀ ਕਹੇ ਕਹਾਈ। ਆਪ ਦਿਖਾਵੈ ਵਾਟੜੀ ਸੱਚੀ ਭਗਤ ਦ੍ਰਿੜਾਏ। ਮਨਮੁਖ ਜੇ ਸਮਝਾਈਐ ਵੀ ਉੱਜੜ ਜਾਏ। ਬਿਨ ਹਰਿ ਨਾਮ ਨ ਛੂਟਸੀ ਮਰ ਨਰਕ ਸਮਾਏ। ਜਨਮ ਮਰੈ ਭਰਮਾਈਐ ਹਰਿ ਨਾਮ ਨ ਲੇਵੈ। ਤਾ ਕੀ ਕੀਮਤ ਨ ਪਵੈ ਬਿਨ ਗੁਰ ਕੀ ਸੇਵੈ। ਜੇਹੀ ਸੇਵਕ ਕਰਾਈਐ ਕਰਨੀ ਵੀ ਸਾਈ। ਆਪ ਕਰੇ ਕਿਸ ਆਖੀਐ ਵੇਖੈ ਵਡਿਆਈ। ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ। ਨਾਨਕ ਸਿਰ ਦੇ ਛੂਟੀਏ ਦਰਗਹਿ ਪਤ ਪਾਏ। ਜਿਸ ਦਾ ਅਰਥ ਹੈ, ਗੁਰੂ ਜੀ ਆਖਦੇ ਹਨ, ਜਿਨ੍ਹਾਂ ਲੋਕਾਂ ਨੇ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕੀਤਾ, ਪਰ ਦੂਸਰੇ ਭਰਮਾਂ ਵਿੱਚ ਫਿਰਦੇ ਹਨ, ਪੱਥਰ ਪੂਜਾ ਵਿੱਚ ਲੱਗੇ ਹੋਏ ਹਨ, ਉਹਨਾਂ ਲੋਕਾਂ ਦਾ ਇਹ ਹਾਲ ਹੈ ਜੋ ਕਿਸੇ ਰੁੱਖ ਦੀਆਂ ਜੜ੍ਹਾਂ ਜਾਂ ਤਣੇ ਨੂੰ ਛੱਡ ਕੇ ਪੱਤਿਆਂ ਤੇ ਟਾਹਣੀਆਂ ਵੱਲ ਵੇਖਦੇ ਹਨ। ਭਾਵ ਕਿ ਪਰਮਾਤਮਾ ਨੂੰ ਛੱਡ ਕੇ ਪਰਮਾਤਮਾ ਦੀਆਂ ਬਣਾਈਆਂ ਹੋਈਆਂ ਵਸਤੂਆਂ ਨਾਲ ਪਿਆਰ ਕਰਦੇ ਹਨ। ਜਿਸ ਚੀਜ਼ ਨੂੰ ਪਰਮਾਤਮਾ ਖਤਮ ਕਰ ਸਕਦਾ ਹੈ, ਉਸ ਦੀ ਪੂਜਾ ਕਰਦੇ ਹਨ। ਸੋਚਣ ਵਾਲੀ ਗੱਲ ਇਹ ਹੈ ਕਿ ਪਰਮਾਤਮਾ ਦੀ ਭਗਤੀ ਕਰਨ ਤੋਂ ਬਿਨਾਂ ਉਹਨਾਂ ਦੀ ਕਲਿਆਣ ਕਿਵੇਂ ਹੋਵੇਗੀ? ਇਹ ਉਹਨਾਂ ਨੂੰ ਹੀ ਸੋਚਣਾ ਚਾਹੀਦਾ ਹੈ। ਦਰਗਾਹ ਦਾ ਇਹ ਲੇਖਾ ਹੈ ਕਿ ਉਥੋਂ ਉਹ ਲੋਕ ਬਚਦੇ ਹਨ ਜੋ ਗੁਰਮੁਖ ਹੋਣ। ਜੋ ਮਨਮੁਖ ਹਨ, ਉਹਨਾਂ ਦੀ ਬਹੁਤ ਮੰਦੀ ਦੁਰਦਸ਼ਾ ਹੁੰਦੀ ਹੈ। ਉਹਨਾਂ ਨੂੰ ਨਰਕ ਵਿੱਚ ਸੁੱਟਿਆ ਜਾਂਦਾ ਹੈ। ਪਰ ਜਿਨ੍ਹਾਂ ਨੇ ਇਸ ਮਾਤ ਲੋਕ ਵਿੱਚ ਪਰਮਾਤਮਾ ਦੀ ਭਗਤੀ ਕੀਤੀ ਹੈ, ਉਸ ਨੂੰ ਸਮਝਿਆ ਹੈ, ਉਹਨਾਂ ਨੂੰ ਪੂਰਾ ਸਤਿਕਾਰ ਮਿਲਦਾ ਹੈ। ਪਰਮਾਤਮਾ ਆਦਿ ਤੋਂ ਅਟੱਲ ਹੈ। ਭਗਤ ਲੋਕ ਉਸ ਦੀ ਸ਼ਰਨ ਆਉਂਦੇ ਹਨ, ਸਾਰੇ ਝੇੜੇ ਛੱਡ ਕੇ। ਗੁਰੂ ਜੀ ਆਖਦੇ ਹਨ, ਅਸਾਂ ਦਾ ਇੱਕ ਪਰਮਾਤਮਾ ਹੈ, ਹੋਰ ਕੋਈ ਨਹੀਂ, ਨਾ ਕਿਸੇ ਦੀ ਪਰਵਾਹ ਕਰਦਾ ਹਾਂ। ਉਸ ਸੱਚੇ ਪਰਮਾਤਮਾ ਦੀ ਕਿਰਪਾ ਨਾਲ ਸੁੱਖ ਪਾਇਆ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਇਹ ਸੱਚੇ ਹਨ। ਇਹ ਗੱਲ ਡੰਕੇ ਦੀ ਚੋਟ ਨਾਲ ਆਖੀ ਜਾ ਸਕਦੀ ਹੈ ਕਿ ਗੁਰੂ ਤੋਂ ਬਿਨਾਂ, ਗੁਰੂ ਦੀ ਸਿੱਖਿਆ ਉੱਤੇ ਅਮਲ ਕੀਤੇ ਬਿਨਾਂ ਕਿਸੇ ਨੇ ਪਰਮਾਤਮਾ ਨੂੰ ਨਹੀਂ ਪਾਇਆ। ਜੋ ਆਖਦੇ ਨੇ ਅਸਾਂ ਪੱਥਰ ਪੂਜਾ ਤੋਂ ਪਾ ਲਿਆ ਹੈ, ਉਹ ਝੂਠ ਬੋਲਦੇ ਹਨ। ਗੁਰੂ ਦਇਆ ਕਰਕੇ ਆਪ ਭਗਤੀ ਮਾਰਗ ਦੱਸਦਾ ਹੈ, ਪਰ ਕਿਸੇ ਮੂਰਖ ਨੂੰ ਸਮਝਾਈਏ ਤਾਂ ਉਹ ਆਪਣੀਆਂ ਹੀ ਮਾਰੀ ਜਾਂਦਾ ਹੈ, ਸਿੱਖਿਆ ਉੱਤੇ ਅਮਲ ਨਹੀਂ ਕਰਦਾ। ਉਹ ਫਿਰ ਕੁਰਾਹੇ ਚੱਲ ਕੇ ਠੇਡੇ ਖਾਂਦਾ ਫਿਰਦਾ ਹੈ। ਐਸਾ ਮੂਰਖ ਜ਼ਰੂਰ ਨਰਕਾਂ ਵਿੱਚ ਡਿੱਗੇਗਾ, ਕਿਉਂਕਿ ਉਹ ਪਰਮਾਤਮਾ ਦੀ ਭਗਤੀ ਤਾਂ ਨਹੀਂ ਕਰਦਾ।
ਜੰਮਦਾ ਤੇ ਮਰਦਾ ਹੋਇਆ ਜੂਨਾਂ ਵਿੱਚ ਭਟਕਦਾ ਰਹਿੰਦਾ ਹੈ। ਮੂਰਖ ਹਰੀ ਨਾਮ ਦਾ ਸਿਮਰਨ ਨਹੀਂ ਕਰਦਾ। ਪਰਮਾਤਮਾ ਨੂੰ ਜਾਣਨ ਵਾਸਤੇ ਜ਼ਰੂਰੀ ਹੈ ਕਿ ਕਿਸੇ ਸੱਚੇ ਸਤਿਗੁਰੂ ਦੀ ਸੇਵਾ ਕੀਤੀ ਜਾਏ। ਗੁਰੂ ਜੀ ਐਸਾ ਹੋਵੇ ਜੋ ਪਰਮਾਤਮਾ ਦਾ ਸਿਮਰਨ ਕਰਕੇ ਤਰ ਚੁੱਕਿਆ ਹੋਵੇ, ਜਿਸ ਨੂੰ ਪੂਰਾ ਗਿਆਨ ਹੋਵੇ। ਬਿਨਾਂ ਐਸੇ ਗੁਰੂ ਦੀ ਸੇਵਾ ਕੀਤੇ ਪਰਮਾਤਮਾ ਨਾਲ ਮੇਲ ਨਹੀਂ ਹੁੰਦਾ। ਗੁਰੂ ਜੀ ਨਿਰੀ ਸੇਵਾ ਹੀ ਨਾ ਕਰੇ, ਸਗੋਂ ਤਨੋਂ ਮਨੋਂ ਕਿਰਤ ਵੀ ਐਸੀ ਤੇ ਨੇਕੀ ਵਾਲੀ ਕਰੇ। ਸਿੱਧੀ ਗੱਲ ਹੈ ਕਿ ਹੋਰ ਕਿਹੜਾ ਆਖੀਏ ਜੋ ਪਰਮਾਤਮਾ ਦੀ ਭਗਤੀ ਵੱਲ ਲਾਉਂਦਾ, ਉਹ ਪਰਮਾਤਮਾ ਆਪ ਹੀ ਹੈ। ਗੁਰੂ ਦੀ ਸੇਵਾ ਵੀ ਉਹ ਕਰ ਸਕਦਾ ਹੈ ਜਿਸ ਤੋਂ ਪਰਮਾਤਮਾ ਸੇਵਾ ਆਪ ਕਰਵਾਏ। ਗੁਰੂ ਜੀ ਆਖਦੇ ਹਨ, ਸਿਰ ਅਰਪਣ ਕੀਤੇ ਬਿਨਾਂ ਛੁਟਕਾਰਾ ਨਹੀਂ ਹੁੰਦਾ। ਭਾਵ ਤਨ, ਮਨ, ਧਨ ਸਭ ਕੁਝ ਗੁਰੂ ਅੱਗੇ ਅਰਪਣ ਕਰ ਦਵੋ ਤਾਂ ਦਰਗਾਹ ਦੇ ਵਿੱਚ ਉਹ ਸਵਰਗ ਮੰਡਲ ਨੂੰ ਜਾਂਦਾ ਹੈ ਤੇ ਉਸ ਦੇ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ ਹੈ। ਸਾਰੇ ਮਨੁੱਖਾਂ ਨੂੰ ਜੀਵਨ ਦਾ ਇਹ ਸੁਨਹਿਰੀ ਭੇਦ ਸਮਝਣਾ ਚਾਹੀਏ। ਬੁੱਤਾਂ ਨੂੰ ਪੂਜ ਕੇ ਮਨੁੱਖਾ ਜਨਮ ਦੀਆਂ ਸੁਨਹਿਰੀ ਘੜੀਆਂ ਗਵਾ ਰਹੇ ਹਨ। ਇਹ ਬੁੱਤ ਇਹਨਾਂ ਨੂੰ ਕੀ ਤਾਰ ਸਕਦੇ ਹਨ ਜੋ ਆਪਣੇ ਆਪ ਨੂੰ ਨਹੀਂ ਬਚਾ ਸਕੇ। ਰੱਬੀ ਬਾਣੀ ਤੇ ਕੀਰਤਨ ਨੇ ਨਵਾਂ ਹੀ ਰੰਗ ਬੰਨ੍ਹ ਦਿੱਤਾ। ਮਨੁੱਖ ਗੁਰੂ ਜੀ ਕੋਲ ਬੈਠ ਗਏ, ਕੀਰਤਨ ਸੁਣਨ ਲੱਗੇ। ਸ਼ਬਦ ਦਾ ਭਾਵ ਸਮਝਣ ਜਾਂ ਨਾ ਸਮਝਣ, ਪਰ ਉਹ ਗੁਰੂ ਜੀ ਦੇ ਚਿਹਰੇ ਦੇ ਨੂਰ ਤੇ ਰਸੀਲੇ ਗਲੇ ਦੇ ਬਲ ਨਾਭ ਉਸੇ ਤਰ੍ਹਾਂ ਕੀਲੇ ਗਏ ਜਿਵੇਂ ਬਿਣ ਉੱਤੇ ਸੱਪ ਜਾਂ ਨਾਗ ਤੇ ਹਰਨ ਕੀਲੇ ਜਾਂਦੇ ਹਨ। ਮੰਦਰ ਦੇ ਵਿੱਚ ਟੱਲ ਖੜਕ ਰਹੇ ਸਨ। ਛੈਣੇ ਤੇ ਕੈਂਚੀਆਂ ਨੇ ਘਰਘੋਰ ਪਾਈ ਹੋਈ ਸੀ। ਆਪ ਸ਼ਰਧਾਵਾਨਾਂ ਨੂੰ ਕੁਝ ਪਤਾ ਨਹੀਂ ਸੀ ਲੱਗਦਾ ਕਿ ਪੁਜਾਰੀ ਕੀ ਬੋਲੀ ਜਾਂ ਕਹੀ ਜਾਂਦਾ ਹੈ। ਅੰਧ ਵਿਸ਼ਵਾਸ ਨਾਲ ਲੋਕ ਖਲੋਤੇ ਸ਼ਿਵ ਪੂਜਾ ਕਰਦੇ ਸਨ। ਗਿਆਨ ਨਹੀਂ ਸੀ, ਭਰਮ ਹੀ ਭਰਮ ਸਨ, ਭੈ ਹੀ ਭੈ ਸੀ ਤੇ ਭੈ ਨਾਲ ਘਰੋਂ ਆਉਂਦੇ ਤੇ ਭੈ ਦੇ ਧੱਕੇ ਹੋਏ ਘਰਾਂ ਨੂੰ ਮੁੜ ਜਾਂਦੇ। ਜਿਹੜੇ ਗੁਰੂ ਜੀ ਕੋਲ ਬੈਠ ਗਏ, ਉਹਨਾਂ ਦਾ ਮਨ ਸ਼ਾਂਤ ਹੋ ਗਿਆ। ਅੱਖਾਂ ਰਾਹੀਂ ਨਵਾਂ ਹੀ ਸੰਸਾਰ ਦਿਸਿਆ। ਗੁਰੂ ਜੀ ਨੇ ਮਿਹਰ ਕੀਤੀ, ਉਹਨਾਂ ਦੇ ਹਿਰਦੇ ਮੰਦਰ ਦੇ ਕਿਵਾੜ ਖੋਲ੍ਹ ਦਿੱਤੇ। ਸੱਚੀ ਰੋਸ਼ਨੀ ਉਹਨਾਂ ਨੂੰ ਨਜ਼ਰ ਆਈ। ਗੁਰੂ ਜੀ ਨੇ ਸ਼ਬਦ ਉਚਾਰਨ ਪਿੱਛੋਂ ਪਰਮਾਤਮਾ ਦੇ ਪ੍ਰੇਮ ਦੀ ਮਗਨਤਾ ਵਿੱਚ ਸਤ ਕਰਤਾਰ, ਸਤ ਕਰਤਾਰ, ਬੋਲੋ ਭਾਈ ਸਤ ਕਰਤਾਰ ਦੀ ਧੁਨ ਗਾਈ। ਲਾਗੇ ਬੈਠੇ ਵੀ ਗਾਉਂਦੇ ਰਹੇ। ਸਾਰੇ ਗਾਉਂਦੇ ਆਪਾ ਭੁੱਲ ਗਏ। ਉਹਨਾਂ ਦੀਆਂ ਜ਼ਬਾਨਾਂ ਨਹੀਂ, ਸਗੋਂ ਲੂੰ ਲੂੰ ਸਤ ਕਰਤਾਰ ਦਾ ਜਾਪ ਕਰਨ ਲੱਗਾ। ਦੀਵਾਨ ਲੱਗ ਗਿਆ। ਸੱਚੀ ਸਤ ਸੰਗਤ ਕਾਇਮ ਹੋ ਗਈ। ਅੰਮ੍ਰਿਤ ਦੀ ਵਰਖਾ ਹੋਣ ਲੱਗੀ।
ਨਵੇਂ ਜੀਵਨ ਦੀਆਂ ਰੋਆਂ ਖੂਨ ਵਿੱਚ ਚੱਕਰ ਲਾਉਣ ਲੱਗੀਆਂ। ਪੰਡਤ ਮੰਦਰਾਂ ਦੇ ਪੁਜਾਰੀ ਦੀ ਪੂਜਾ ਸਮਾਪਤ ਹੋ ਗਈ। ਮੰਦਰ ਵਿੱਚੋਂ ਬਾਹਰ ਨਿਕਲੇ। ਉਹਨਾਂ ਦੇਖਿਆ ਬਾਹਰ ਮਨੁੱਖਾਂ ਦਾ ਭਾਰੀ ਇਕੱਠ ਹੈ। ਜਾਂ ਉਹ ਹੋਰ ਅੱਗੇ ਹੋਏ ਤਾਂ ਦੇਖਦੇ ਹਨ ਕਿ ਨਿਰਾਲੇ ਬਾਣੇ ਵਾਲੇ ਓਪਰੇ ਪਰਦੇਸੀ ਇਕੱਠ ਵਿੱਚ ਬੈਠੇ ਹਨ, ਜਿਨ੍ਹਾਂ ਵਿੱਚੋਂ ਇੱਕ ਦੇ ਚਿਹਰੇ ਉੱਤੇ ਪਰਮਾਤਮਾ ਦੀ ਸ਼ਕਤੀ ਦਾ ਪ੍ਰਵਾਹ ਹੈ। ਚਿਹਰੇ ਵੱਲ ਮਨ ਖਿੱਚਿਆ ਜਾਂਦਾ ਹੈ। ਸਾਰੇ ਸਰੋਤੇ ਮਗਨ ਹੋਏ ਬੈਠੇ ਹਨ। ਕਿਸੇ ਨੂੰ ਨਾ ਸਮੇਂ ਦਾ ਚੇਤਾ ਹੈ, ਨਾ ਘਰੇਲੂ ਧੰਦਿਆਂ ਦਾ ਖਿਆਲ ਹੈ। ਪੰਡਤ ਇਹ ਦੇਖ ਕੇ ਬਹੁਤ ਦੰਗ ਰਹੇ। ਉਹਨਾਂ ਨੂੰ ਹੈਰਾਨ ਵੀ ਸੀ ਤੇ ਕ੍ਰੋਧ ਵੀ, ਕ੍ਰੋਧ ਇਸ ਗੱਲ ਦਾ ਕਿ ਉਹਨਾਂ ਦੇ ਪੁੱਛੇ ਬਿਨਾਂ ਮੰਦਰ ਦੀ ਹੱਦ ਵਿੱਚ ਕੀਰਤਨ ਕਰਨ ਕਿਉਂ ਬੈਠ ਗਏ। ਮੁਖੀ ਪੰਡਤ ਅੱਗੇ ਹੋਇਆ, ਗੁਰੂ ਜੀ ਦੇ ਨੇੜੇ ਜਾ ਕੇ ਪੁੱਛਣ ਲੱਗਾ, ਪੁਰਸ਼ਾ, ਤੂੰ ਕੌਣ ਹੈ? ਗੁਰੂ ਨਾਨਕ ਦੇਵ ਜੀ ਨੇ ਕਿਹਾ, ਕਰਤਾਰ ਦਾ ਬੰਦਾ। ਪੰਡਤ, ਕੀ ਕਰਨ ਵਾਸਤੇ ਆਇਆ ਹੈ? ਹਿੰਦੂ ਹੈ ਜਾਂ ਮੁਸਲਮਾਨ ਹੈ? ਗੁਰੂ ਨਾਨਕ ਦੇਵ ਜੀ ਨੇ ਕਿਹਾ, ਨਾ ਤਾਂ ਮੈਂ ਹਿੰਦੂ ਹਾਂ ਤੇ ਨਾ ਹੀ ਮੁਸਲਮਾਨ। ਪੰਡਤ, ਇਸ ਦਾ ਕੀ ਮਤਲਬ ਹੋਇਆ? ਗੁਰੂ ਜੀ ਨੇ ਕਿਹਾ, ਪੰਡਤ ਜੀ, ਮਤਲਬ ਪੁੱਛਣਾ ਜੇ ਤਾਂ ਸ਼ਾਂਤੀ ਨਾਲ ਬੈਠੋ, ਦਿਲ ਦੀਆਂ ਦੱਸੋ ਤੇ ਕਰਤਾਰ ਦੀ ਸੁਣੋ। ਤੁਸੀਂ ਮੰਦਰ ਦੇ ਪੁਜਾਰੀ ਜੀ, ਦੇਵਤਾ ਸਰੂਪ। ਹੰਕਾਰ ਨਾਲ ਆਕੜਿਆ ਹੋਇਆ ਪੰਡਤ ਅੱਗੇ ਹੋ ਕੇ ਬੈਠ ਗਿਆ ਤੇ ਗੁਰੂ ਜੀ ਨਾਲ ਗਿਆਨ ਚਰਚਾ ਕਰਨ ਲੱਗਾ। ਗੁਰੂ ਜੀ ਦੇ ਇਹ ਪੁੱਛਣ ਉੱਤੇ ਕਿ ਮੰਦਰ ਕਿਸ ਦੇਵਤਾ ਦਾ ਹੈ, ਕੀ ਗੁਣ ਹਨ, ਤਾਂ ਪੰਡਤ ਨੇ ਸ਼ਿਵ ਜੋਤੀ ਲਿੰਗ ਦੀ ਉਸਤਤ ਦੇ ਉੱਚੇ ਪੁੱਲ ਬੰਨ੍ਹ ਦਿੱਤੇ। ਜਦੋਂ ਪੰਡਤ ਉਸਤਤ ਕਰਕੇ ਥੱਕ ਗਿਆ ਤਾਂ ਗੁਰੂ ਜੀ ਨੇ ਪੰਡਤ ਉੱਤੇ ਸਵਾਲ ਕਰਨੇ ਸ਼ੁਰੂ ਕੀਤੇ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਪੰਡਤ ਜੀ, ਇਹ ਦੱਸੋ, ਜੇ ਸ਼ਿਵਜੀ ਮਹਾਰਾਜ ਜੀ ਐਨੀ ਸ਼ਕਤੀ ਇਸ ਜੋਤੀ ਲਿੰਗ ਵਿੱਚ ਹੈ ਤਾਂ ਸ਼ਿਵਾ ਨੇ ਯਵਨੀ ਮੁਸਲਮਾਨਾਂ ਲੋਕਾਂ ਨੂੰ ਮੰਦਰ ਲੁੱਟਣ, ਮੂਰਤੀਆਂ ਤੋੜਨ ਤੇ ਲਿੰਗ ਦੀ ਨਿਰਾਦਰੀ ਕਰਨ ਤੋਂ ਕਿਉਂ ਨਾ ਰੋਕਿਆ? ਕੀ ਸ਼ਿਵ ਸ਼ਕਤੀ ਆਪਣੀ ਤੇ ਆਪਣੇ ਘਰ ਦੀ ਰਾਖੀ ਨਹੀਂ ਕਰ ਸਕਦਾ? ਪੰਡਤ ਇਹ ਸੁਣ ਕੇ ਠਠੰਬਰ ਗਿਆ ਤੇ ਅਟਕ ਕੇ ਬੋਲਿਆ, ਸ਼ਿਵਜੀ ਮਹਾਰਾਜ ਜੋ ਸਭ ਸ਼ਕਤੀਆਂ ਦੇ ਮਾਲਕ ਸੀ, ਮੁਸਲਮਾਨਾਂ ਨੂੰ ਰੋਕ ਸਕਦੇ ਸਨ, ਇੱਕ ਛਿਣ ਵਿੱਚ ਬਰਬਾਦ ਕਰ ਸਕਦੇ ਸਨ, ਉਹਨਾਂ ਨੇ ਨਹੀਂ ਕੀਤਾ। ਇਹ ਭਗਵਾਨ ਦੀ ਕੋਈ ਐਸੀ ਇੱਛਾ ਸੀ ਜਾਂ ਅਸਾਂ ਲੋਕਾਂ ਦੀਆਂ ਕਮਜ਼ੋਰੀਆਂ ਦਾ ਫਲ ਸੀ?
ਗੁਰੂ ਨਾਨਕ ਦੇਵ ਜੀ ਨੇ ਕਿਹਾ, ਸ਼ਿਵ ਪੂਜਾ ਕਰਕੇ ਮੰਦਰ ਵਿੱਚ ਰਹਿ ਕੇ ਤੁਸੀਂ ਜ਼ੁਲਮ ਦਾ ਮੁਕਾਬਲਾ ਕਰ ਸਕਦੇ, ਆਪਣੇ ਇਸ਼ਟ ਤੇ ਪਰਿਵਾਰ ਦੀ ਰਾਖੀ ਨਹੀਂ ਕਰ ਸਕਦੇ, ਤਾਂ ਐਸੇ ਪੱਥਰ ਰੂਪ ਸ਼ਿਵ ਜੀ ਦੀ ਪੂਜਾ ਕਰਨ ਦਾ ਕੀ ਲਾਭ ਹੈ? ਕਿਉਂ ਨਹੀਂ ਉਸ ਭਗਵਾਨ ਨੂੰ ਸਿੱਧੇ ਹੀ ਸਿਮਰਦੇ ਜੋ ਸ਼ਿਵ ਸ਼ਕਤੀ ਦਾ ਮਾਲਕ ਹੈ? ਇਹ ਧਰਮ ਕੂੜ ਹੈ ਕਿ ਦੁਸ਼ਮਣ ਤੁਸਾਂ ਦਾ ਘਰ ਲੁੱਟਣ ਵਾਸਤੇ ਆਵੇ, ਤੁਸੀਂ ਗਊਆਂ ਦੀਆਂ ਪੂਛਾਂ ਫੜ ਕੇ ਉਸ ਦਾ ਮੁਕਾਬਲਾ ਕਰੋ। ਗਊ ਦੇ ਦੁੱਧ ਤੋਂ ਸ਼ਕਤੀ ਤੇ ਸਮਝ ਪੈਦਾ ਹੁੰਦੀ ਹੈ। ਗਊ ਗਰੀਬੀ ਦੀ ਨਿਸ਼ਾਨੀ ਨਹੀਂ, ਭਗਵਾਨ ਦੀ ਸ਼ਕਤੀ ਕੁਦਰਤ ਦੇ ਅੰਗ-ਅੰਗ ਵਿੱਚ ਬਿਰਾਜਮਾਨ ਹੈ, ਹਰ ਜੀਵ ਦੇ ਹਿਰਦੇ ਵਿੱਚ ਹੈ। ਲਿੰਗ ਪੂਜਾ ਨੂੰ ਛੱਡੋ, ਮਨੁੱਖ ਸੇਵਾ ਭਗਵਾਨ ਦੀ ਸੇਵਾ ਹੈ। ਸਤਸੰਗ ਕਰੋ, ਗਿਆਨ ਨੂੰ ਸਮਝੋ ਤੇ ਗਿਆਨ ਉੱਤੇ ਅਮਲ ਕਰੋ। ਧਰਮ ਕਿਰਤ ਕਰਕੇ ਪੇਟ ਪਾਲੋ, ਪਖੰਡ ਧੋਖਾ ਛੱਡੋ, ਤਾਂ ਕਿਤੇ ਜਾ ਕੇ ਕਲਿਆਣ ਹੋਵੇਗੀ। ਪੰਡਤ ਦੀ ਨਿਸ਼ਾ ਤਾਂ ਹੋ ਗਈ, ਪਰ ਉਹ ਗੁਰੂ ਜੀ ਦੇ ਮਿਸ਼ਨ ਨੂੰ ਨਾ ਮੰਨਿਆ। ਉਸਨੇ ਗੁਰੂ ਜੀ ਮਹਾਰਾਜ ਨੂੰ ਆਮ ਪੁਰਸ਼ ਸਮਝਿਆ। ਉਹ ਸ਼੍ਰੀ ਗੁਰੂ ਜੀ ਨੂੰ ਆਖਣ ਲੱਗਾ, ਰਤਾ ਮੰਦਰ ਦੇ ਅੰਦਰ ਤਾਂ ਚਲੋ, ਸ਼ਿਵ ਸ਼ਕਤੀ ਤਾਂ ਦੇਖੋ। ਪੰਡਤ ਗੁਰੂ ਜੀ ਦੇ ਨਾਲ ਤੁਰ ਪਿਆ। ਲੋਕ ਕੌਤਕ ਦੇਖਣ ਵਾਸਤੇ ਉੱਠ ਬੈਠੇ। ਗੁਰੂ ਜੀ ਸੋਮਨਾਥ ਦੇ ਵੱਡੇ ਮੰਦਰ ਵਿੱਚ ਗਏ। ਪੰਡਤ ਤੇ ਲੋਕ ਬੜੇ ਹੈਰਾਨ ਹੋਏ। ਮੰਦਰ ਦੇ ਅੰਦਰ ਜਿਉਂ ਗੁਰੂ ਜੀ ਨੇ ਪੈਰ ਰੱਖਿਆ, ਤਿਉਂ ਹੀ ਮੰਦਰ ਦੇ ਟੱਲ ਵੱਜਣ ਲੱਗ ਪਏ। ਉਹ ਭਾਰੀ ਟੱਲ ਜੋ ਹਨੇਰੀ ਨਾਲ ਵੀ ਨਹੀਂ ਸਨ ਖੜਕ ਸਕਦੇ, ਉਹ ਆਪਣੇ ਆਪ ਸ਼ਾਂਤ ਵਾਯੂਮੰਡਲ ਵਿੱਚ ਖੜਕੇ। ਆਪ ਜੋਤਾਂ ਜਗੀਆਂ, ਸ਼ਿਵਲਿੰਗ ਦੀ ਮੂਰਤੀ ਲਿਫ ਗਈ। ਇੰਜ ਪ੍ਰਤੀਤ ਹੋਣ ਲੱਗਾ ਕਿ ਸਾਰਾ ਮੰਦਰ, ਮੰਦਰ ਦੀ ਹਰ ਚੀਜ਼ ਤੇ ਮਹਾਨ ਸ਼ਕਤੀ ਗੁਰੂ ਜੀ ਦਾ ਸਤਿਕਾਰ ਕਰਨ ਲੱਗੀ ਹੈ, ਕਿਉਂਕਿ ਗੁਰੂ ਜੀ ਕੋਲ ਜੋਤੀ ਸੀ, ਉਹ ਤਾਂ ਜੋਤੀਆਂ ਨਾਲੋਂ ਵੱਡੀ ਸੀ, ਆਪ ਪਰਮੇਸ਼ਵਰ ਸਨ। ਗੁਰੂ ਜੀ ਦਾ ਇਹ ਕੌਤਕ ਦੇਖ ਕੇ ਪੰਡਤ ਨੇ ਗੁਰੂ ਜੀ ਦੇ ਚਰਨ ਫੜ ਲਏ। ਮੁਖੀ ਪੰਡਤ ਨੀਵਾਂ ਹੋਇਆ। ਦੇਖ ਸਾਰੇ ਪੰਡਤ ਤੇ ਲੋਕ ਵੀ ਗੁਰੂ ਜੀ ਦੇ ਚਰਨੀਂ ਲੱਗੇ। ਗੁਰੂ ਜੀ ਦੇ ਮੰਦਰ ਦੇ ਹਾਤੇ ਵਿੱਚ ਤੇ ਸ਼ਹਿਰ ਵਿੱਚ ਸੱਤ ਧਰਮ ਦਾ ਪ੍ਰਚਾਰ ਕਈ ਦਿਹਾੜੇ ਕਰਦੇ ਰਹੇ। ਸੋਮਨਾਥ ਤੋਂ ਚੱਲ ਕੇ ਗੁਰੂ ਜੀ ਦਵਾਰਕਾ।
ਦਵਾਰਾਰਤੀ ਪਹੁੰਚੇ। ਇਹ ਸ਼ਹਿਰ ਸਮੁੰਦਰ ਦੇ ਕਿਨਾਰੇ ਰਿਆਸਤ ਬੜੌਦਾ ਵਿੱਚ ਹੈ। ਇੱਥੇ ਬਹੁਤ ਸਾਰੇ ਮੰਦਰ ਹਨ। ਹਿੰਦੂਆਂ ਦੀਆਂ ਪੁਰੀਆਂ ਵਿੱਚੋਂ ਇੱਕ ਪੁਰੀ ਵੀ ਹੈ। ਇਹ ਸ਼ਹਿਰ ਕਦੀ ਯਾਦਵ ਕੁਲ, ਸ਼੍ਰੀ ਕ੍ਰਿਸ਼ਨ ਦੀ ਔਲਾਦ, ਦੀ ਰਾਜਧਾਨੀ ਵੀ ਹੁੰਦੀ ਸੀ। ਰਣਛੋੜ ਨਾਮ ਦਾ ਕ੍ਰਿਸ਼ਨ ਮੂਰਤੀ ਵਾਲਾ ਮੰਦਰ ਹੈ। ਇੱਥੇ ਹੀ ਬੇਟ ਦਵਾਰਕਾ ਹੈ, ਜਿੱਥੇ ਆਖਦੇ ਨੇ ਆਪੋ ਵਿੱਚ ਦੀ ਲੜ ਕੇ ਯਾਦਵ ਕੁਲ ਦਾ ਖਾਤਮਾ ਹੋਇਆ ਸੀ। ਗੁਰੂ ਨਾਨਕ ਦੇਵ ਜੀ ਦੇ ਸਮੇਂ ਇੱਥੇ ਕੰਨ ਪਾਟੇ ਜੋਗੀਆਂ ਦਾ ਭਾਰੀ ਅੱਡਾ ਸੀ। ਸ਼ਹਿਰ ਵਿੱਚ ਤੇ ਮੰਦਰ ਵਿੱਚ ਲੋਕ ਸ਼੍ਰੀ ਕ੍ਰਿਸ਼ਨ ਜੀ ਤੋਂ ਬਿਨਾਂ ਹੋਰ ਕਿਸੇ ਮਹਾਨ ਸ਼ਕਤੀ ਦਾ ਸਤਿਕਾਰ ਨਹੀਂ ਸਨ ਸਮਝਦੇ ਤੇ ਨਾ ਪ੍ਰਮਾਤਮਾ ਨੂੰ ਸ਼੍ਰੀ ਕ੍ਰਿਸ਼ਨ ਤੋਂ ਵੱਖਰਾ ਜਾਣਦੇ ਸਨ। ਕੋਈ ਸਾਧੂ ਜਾਂ ਸੰਤ ਜੇ ਸ਼੍ਰੀ ਕ੍ਰਿਸ਼ਨ ਤੋਂ ਬਿਨਾਂ ਜੇ ਕੋਈ ਹੋਰ ਕਿਸੇ ਅਵਤਾਰ ਦਾ ਨਾਮ ਲੈ ਲੈਂਦਾ ਤਾਂ ਲੋਕ ਲੜ ਪੈਂਦੇ। ਰਾਮਚੰਦਰ ਦਾ ਨਾਮ ਲੈਣ ਨਹੀਂ ਸਨ ਦਿੰਦੇ। ਵਹਿਮੀ ਸਨ। ਭਰਮਾਂ ਨੇ ਉਹਨਾਂ ਨੂੰ ਅਗਿਆਨ ਦਾ ਸ਼ਿਕਾਰ ਬਣਾ ਦਿੱਤਾ ਸੀ। ਇੱਥੇ ਹੀ ਲੋਕ ਰਾਮੜੇ ਅਸਥਾਨ ਉੱਤੇ ਐਸੇ ਬੈਰਾਗੀ ਦੇ ਕੰਨ ਪਾਟੇ ਸਾਧੂ ਰਹਿੰਦੇ ਸਨ, ਜੋ ਸ਼ੰਖ ਚੱਕਰ ਨੂੰ ਗਰਮ ਕਰਕੇ ਛਾਤੀ ਅਤੇ ਡੋਲਿਆਂ ਉੱਤੇ ਲਾਉਂਦੇ ਸਨ। ਗੁਰੂ ਜੀ ਹਰ ਇੱਕ ਅੱਡੇ ਉੱਤੇ ਪਹੁੰਚ ਕੇ ਉਹਨਾਂ ਨੂੰ ਉਪਦੇਸ਼ ਕੀਤਾ। ਬੈਰਾਗੀਆਂ ਦਾ ਇੱਕ ਟੋਲਾ ਗੁਰੂ ਜੀ ਨਾਲ ਚਰਚਾ ਕਰਨ ਬੈਠ ਗਿਆ। ਉਹ ਇਹ ਸਿੱਧ ਕਰਨ ਲੱਗੇ ਕਿ ਸ਼੍ਰੀ ਕ੍ਰਿਸ਼ਨ ਜੀ ਸਰਬ ਕਲਾ ਸੰਪੂਰਨ ਭਗਵਾਨ ਸਨ। ਉਹਨਾਂ ਗੀਤਾ ਉਚਾਰੀ ਹੈ। ਸ਼੍ਰੀ ਗੁਰੂ ਜੀ ਨੇ ਉਹਨਾਂ ਨੂੰ ਆਖਿਆ, ਸ਼੍ਰੀ ਕ੍ਰਿਸ਼ਨ ਜੀ ਪੁਰਸ਼ ਸਨ, ਭਗਵਾਨ ਨਹੀਂ। ਜੋ ਭਗਵਾਨ ਹੈ, ਉਹ ਜਨਮ ਮਰਨ ਵਿੱਚ ਨਹੀਂ ਆਉਂਦਾ। ਉਹ ਤਾਂ ਸਾਰੀਆਂ ਸ਼ਕਤੀਆਂ ਦਾ ਮਾਲਕ ਤੇ ਖੁਦ ਨੂੰ ਕ੍ਰਿਸ਼ਨ ਨੂੰ ਜਨਮ ਦੇਣ ਵਾਲਾ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਪ੍ਰਥਾਏ ਸ਼ਬਦ ਉਚਾਰਿਆ, ਪੌਣ ਉਪਾਏ ਧਰੀ ਸਭ ਧਰਤੀ, ਜਲ ਅਗਨੀ ਕਾ ਬੰਧ ਕੀਆ, ਅੰਧਲੇ ਦੈ ਸਿਰ ਮੂੰਡ ਕਟਾਇਆ, ਰਾਵਣ ਮਾਰ ਕਿਆ ਵੱਡਾ ਭਇਆ। ਕਿਆ ਉਪਮਾ ਤੇਰੀ ਆਖੀ ਜਾਏ, ਤੂੰ ਸਰਬਪੁਰ ਰਹਿਆ ਲਿਵ ਲਾਏ। ਰਹਾਉ। ਜੀਅ ਉਪਾਏ ਜੁਗਤ ਹਥ ਕੀਨੀ, ਕਾਲੀ ਨਥ ਕਿਆ ਵੱਡਾ ਭਇਆ। ਕਿਸ ਤੂੰ ਪੁਰਖ ਜੋਰ ਕੁਣ ਕਹੀਐ, ਸਰਬ ਨਿਰੰਤਰ ਰਵ ਰਹਿਆ। ਨਾਲ ਕੁਟੰਬ ਸਾਥ ਵਰ ਦਾਤਾ, ਬ੍ਰਹਮਾ ਭਾਲਨ ਸ੍ਰਿਸ਼ਟੀ ਗਿਆ। ਆਗੈ ਅੰਤ ਨ ਪਾਇਓ ਤਾ ਕਾ, ਕੰਸ ਛੇਦ ਕਿਆ ਵੱਡਾ ਭਇਆ।
ਰਤਨ ਉਪਾਏ ਧਰੇ ਖੀਰ ਮਥਿਆ, ਹੋਰ ਪਖਲਾਏ ਜੇ ਅਸੀਂ ਕੀਆ। ਕਹੇ ਨਾਨਕ ਛਪ ਕਿਉ ਛਪਿਆ ਏਕੀ ਏਕੀ ਉਡਦੀਆ। ਦੇਖੋ ਬੈਰਾਗੀਓ ਤੇ ਅਗਿਆਨੀ ਲੋਕੋ, ਆਓ ਮੈਂ ਦੱਸਾਂ ਸੱਚ ਪ੍ਰਮਾਤਮਾ ਅਕਾਲ ਪੁਰਖ ਕੌਣ ਹੈ। ਐਵੇਂ ਭਰਮਾਂ ਵਿੱਚ ਅੰਨ੍ਹੇ ਖੂਹ ਹੱਥ ਨਾ ਮਾਰੋ। ਦੇਖੋ, ਮੈਂ ਉਸ ਪਰਮਾਤਮਾ ਨੂੰ ਆਖਦਾ ਹਾਂ ਜਿਸ ਸਰਬ ਸ਼ਕਤੀਮਾਨ ਨੇ ਪਹਿਲੇ ਹਵਾ ਪੈਦਾ ਕੀਤੀ, ਫਿਰ ਧਰਤੀ, ਪਾਣੀ, ਅੱਗ ਤੇ ਆਕਾਸ਼ ਨੂੰ ਰਚਿਆ। ਹੁਣ ਇਹ ਸਾਰੇ ਪੰਜ ਤੱਤ ਐਸੇ ਸਨ ਜੋ ਇੱਕ ਦੂਜੇ ਦੇ ਦੁਸ਼ਮਣ ਸਨ। ਉਹਨਾਂ ਪੰਜਾਂ ਨੂੰ ਇਕੱਠਿਆਂ ਕਰਕੇ ਸ੍ਰਿਸ਼ਟੀ ਬਣਾ ਦਿੱਤੀ, ਜੀਵ ਜੰਤੂ ਪੈਦਾ ਕੀਤੇ। ਉਸ ਧਰਤੀ ਉੱਤੇ ਇੱਕ ਮਾਂ ਦੇ ਪੇਟ ਤੋਂ ਸ਼੍ਰੀ ਕ੍ਰਿਸ਼ਨ ਜੀ ਨੇ ਜਨਮ ਲਿਆ। ਜੇ ਕਰਤਾਰ ਉਸੇ ਵੇਲੇ ਰਾਖੀ ਨਾ ਕਰਦਾ, ਕੰਸ ਨੇ ਉਸੇ ਤਰ੍ਹਾਂ ਕ੍ਰਿਸ਼ਨ ਨੂੰ ਮਾਰ ਦੇਣਾ ਸੀ, ਜਿਸ ਤਰ੍ਹਾਂ ਉਹਦੇ ਭਰਾ ਮਾਰੇ ਸਨ। ਜੇ ਸ਼੍ਰੀ ਕ੍ਰਿਸ਼ਨ ਭਗਵਾਨ ਸੀ ਤਾਂ ਉਹ ਪਹਿਲਾਂ ਜਨਮ ਲੈਂਦਾ। ਆਪਣੇ ਭਰਾਵਾਂ ਦੀ ਹੱਤਿਆ ਕਰਵਾ ਕੇ ਮਾਂ-ਬਾਪ ਨੂੰ ਦੁਖੀ ਕਿਉਂ ਕੀਤਾ? ਦਸਾਂ ਸਿਰਾਂ ਵਾਲੇ ਰਾਵਣ ਨੇ ਹੰਕਾਰ ਕੀਤਾ ਸੀ। ਉਹ ਵੱਡਾ ਬਣਦਾ ਸੀ, ਕਹਿੰਦਾ ਸੀ ਮੈਂ ਖੁਦ ਭਗਵਾਨ ਸ਼ਕਤੀ ਹਾਂ। ਉਸ ਨੇ ਦਸੇ ਸਿਰ ਕਟਵਾ ਲਏ। ਆਖਰ ਵੱਡਾ ਬਣ ਕੇ ਕੀ ਖੱਟਿਆ? ਵੱਡਾ ਤਾਂ ਉਹ ਹੈ ਜੋ ਸਭ ਦੇ ਹੰਕਾਰ ਨੂੰ ਨੀਵਿਆਂ ਕਰਦਾ ਹੈ। ਉਸ ਪ੍ਰਮਾਤਮਾ ਦੀ ਕੀ ਵਡਿਆਈ ਕਰੀਏ? ਉਹ ਤਾਂ ਸਾਰੀਆਂ ਥਾਵਾਂ ਵਿੱਚ ਵਿਆਪਕ ਹੈ। ਸਾਰੇ ਜੀਵਾਂ ਨੂੰ ਉਤਪੰਨ ਕਰਕੇ ਸਭ ਦੀ ਜ਼ਿੰਦਗੀ ਤੇ ਮੌਤ ਦੀ ਨਾੜ ਆਪਣੇ ਹੱਥ ਰੱਖੀ ਹੈ। ਕੌਣ ਕਿਹਦਾ ਮਾਲਕ ਹੈ ਤੇ ਕੌਣ ਕਿਸ ਦੀ ਇਸਤਰੀ, ਸਾਰਿਆਂ ਵਿੱਚ ਉਹ ਵਾਹਿਗੁਰੂ ਹੈ। ਬ੍ਰਹਮਾ ਨੇ ਮਾਣ ਕੀਤਾ ਸੀ ਕਿ ਦੇਖਣਾ ਚਾਹੁੰਦਾ ਹਾਂ ਕਿ ਮੈਨੂੰ ਕਿਸ ਨੇ ਪੈਦਾ ਕੀਤਾ ਹੈ। ਕੰਵਲ ਨਾਭ ਰਾਹੀਂ ਕਈ ਯੁੱਗਾਂ ਹੇਠ ਘੁੰਮਦਾ ਰਿਹਾ, ਉਸ ਨੇ ਭੇਦ ਨਹੀਂ ਪਾਇਆ। ਜੋ ਕ੍ਰਿਸ਼ਨ ਨੇ ਕੰਸ ਨੂੰ ਮਾਰ ਲਿਆ ਤਾਂ ਉਸ ਨਾਲ ਉਹ ਵੱਡਾ ਨਹੀਂ ਹੋ ਗਿਆ, ਕਿਉਂਕਿ ਉਸੇ ਕ੍ਰਿਸ਼ਨ ਕੋਲੋਂ ਜਰਾਸੰਧ ਨਹੀਂ ਸੀ ਮਰਦਾ। ਉਸ ਨੂੰ ਭੀਮ ਕੋਲੋਂ ਧੋਖੇ ਨਾਲ ਚੀਰ ਕੇ ਮਰਵਾਇਆ। ਖਾਰੇ ਸਮੁੰਦਰ ਨੂੰ ਰਿੜਕ ਕੇ ਰਤਨ ਕੱਢਣ ਵਾਲੇ ਦੇਵਤੇ ਵੀ ਉਸੇ ਦੀ ਸ਼ਕਤੀ ਸਨ। ਸਭ ਕੁਝ ਵੰਡ ਕੇ ਲੜੇ। ਹੇ ਬੈਰਾਗੀ ਲੋਕੋ, ਸੱਚੀ ਗੱਲ ਇਹ ਹੈ ਕਿ ਪਰਮਾਤਮਾ ਸ਼੍ਰੀ ਕ੍ਰਿਸ਼ਨ ਨਹੀਂ, ਉਹ ਤਾਂ ਉਸ ਦੀ ਅੰਸ਼ ਹੈ। ਇਸ ਤੋਂ ਅੱਗੇ ਗੁਰੂ ਜੀ ਨੇ ਆਖਿਆ, ਤਨ ਉੱਤੇ ਬੂਟੇ ਪਾਇਆਂ, ਤਨ ਨੂੰ ਸਾੜ ਕੇ ਦੁਖੀ ਕੀਤਿਆਂ ਕਦੀ ਭਗਵਾਨ ਨਹੀਂ ਖੁਸ਼ ਹੁੰਦਾ। ਉਸ ਪਰਮਾਤਮਾ ਨੂੰ ਹਾਸਲ ਕਰਨ ਵਾਸਤੇ ਸਿਮਰਨ ਕਰੋ, ਅਰਦਾਸ ਕਰੋ, ਉਹ ਹਾਜ਼ਰ ਨਾਜ਼ਰ ਹੈ।
ਦੁੱਖ ਸੁੱਖ ਤਾਂ ਉਸ ਦੇ ਕੋਲ ਹੈ। ਇਹ ਜਿਹੜੀਆਂ ਕੂੜ ਦੀਆਂ ਗੱਲਾਂ ਕਰਦੇ ਜੇ, ਇਹ ਤਾਂ ਜਨਮ ਲੈ ਕੇ ਚੱਕਰ ਵਿੱਚ ਘੁੰਮਣ ਦੀਆਂ ਵਿਉਂਤਾਂ ਹਨ। ਕੂੜ ਕਮਾਵੈ ਆਵੇ ਜਾਵੈ। ਬੈਰਾਗੀਆਂ ਦੇ ਮਨਾਂ ਉੱਤੇ ਚੰਗਾ ਅਸਰ ਹੋਇਆ। ਉਹ ਪਰਮਾਤਮਾ ਦਾ ਸਿਮਰਨ ਕਰਨ ਲੱਗੇ, ਪਖੰਡ ਨੂੰ ਛੱਡ ਦਿੱਤਾ। ਕਈ ਦਿਨ ਅਸਥਾਨ ਉੱਤੇ ਰਹਿ ਕੇ ਗੁਰੂ ਜੀ ਨੇ ਚੌਗਿਰਦੇ ਸਾਰੇ ਤੀਰਥਾਂ ਤੇ ਮੱਠਾਂ ਵਿੱਚ ਜਾ ਕੇ ਸਤਿਨਾਮ ਦਾ ਉਪਦੇਸ਼ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਧੰਨਵਾਦ।